ਲੋਕ ਸਭਾ ਹਲਕਾ ਪਟਿਆਲਾ ਤੋਂ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗਰਜਦੇ ਨਜ਼ਰ ਆਏ ਨੇ। ਦੱਸ ਦਈਏ ਕਿ ਸਮਾਣਾ ਵਿਖੇ ਲੋਕ ਮਿਲਣੀ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਵਿੱਚ ਸੀ ਐਮ ਮਾਨ ਨੇ ਸ਼ਿਰਕਤ ਕੀਤੀ ਹੈ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਵਿਧਾਨ ਸਭਾ ਚੋਣਾਂ ਵਾਂਗ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਸ ਵਾਰ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਮਾਹੌਲ ਬਣਦਾ ਦਿਖਾਈ ਦੇ ਰਿਹਾ ਹੈ ਤੇ ਐਤਕੀ ਉਮੀਦ ਤੋਂ ਵੱਧ ਲੋਕ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਪਿਆਰ ਸਤਿਕਾਰ ਦੇਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸੂਬੇ ਦੇ ਲੋਕਾਂ ਨੂੰ ਬਿਨਾਂ ਰੁਕਾਵਟ ਬਿਜਲੀ ਦਿੱਤੀ ਜਾ ਰਹੀ ਹੈ ਅਤੇ ਇੱਕ ਮਾਰਚ ਤੋਂ ਸੱਤ ਮਈ ਤੱਕ ਬਿਜਲੀ ਹੈ ਜਿਹੜੀ ਵੇਚ ਰਹੇ ਹਾਂ। ਨਾਲ ਹੀ ਦੋ ਸੌ ਤਰਵੰਜਾ ਕਰੋੜ ਦੇ ਕਰੀਬ ਬਿਜਲੀ ਤੋਂ ਕਮਾਈ ਵੀ ਕਰ ਚੁੱਕੇ ਹਾਂ। ਨਾਲ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਤੰਜ ਕੱਸੇ ਨੇ। ਸੀ ਐਮ ਮਾਨ ਨੇ ਕਿਹਾ ਕਿ ਸੁੱਖ ਵਿਲਾਸ ਨੂੰ ਪੰਦਰਾਂ ਸਾਲਾਂ ਵਾਸਤੇ ਬਿਜਲੀ ਲਗਜ਼ਰੀ ਟੈਕਸ ਮਾਫ ਕੀਤੇ ਗਏ, ਪਰ ਹੁਣ ਸਾਡੇ ਹੱਥ 'ਚ ਸਾਰੇ ਕਾਗਜ਼ ਆ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੈਂਚੀ ਦੇ ਨਾਲ ਰੀਬਨ ਕੱਟਣ ਦੀ ਬਜਾਏ ਜੇਸੀਬੀ ਦਾ ਕਲੱਚ ਛੱਡ ਕੇ ਇੱਥੇ ਸ਼ਾਨਦਾਰ ਸਕੂਲ ਦਾ ਉਦਘਾਟਨ ਕੀਤਾ ਜਾਊਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੀ ਇੰਡਸਟਰੀ ਪਾਲਿਸੀ ਨੂੰ ਹੋਰ ਵੀ ਸੌਖਾ ਕਰ ਦਿੱਤਾ ਹੈ ਤੇ ਹੁਣ ਤੱਕ ਸੱਤਰ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਆ ਚੁੱਕੀ ਹੈ, ਜਿਸ ਦੇ ਨਾਲ ਦੋ ਲੱਖ ਅਠਾਨਵੇਂ ਹਜ਼ਾਰ ਲੜਕੇ ਲੜਕੀਆਂ ਨੂੰ ਕੰਮ ਮਿਲ ਚੁੱਕਿਆ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਮਾੜੀਆਂ ਕਰਤੂਤਾਂ ਕਰਕੇ ਵਿਰੋਧੀਆਂ ਦਾ ਅੱਜ ਇਹ ਹਾਲ ਹੋ ਗਿਆ, ਕਿਉਂਕਿ ਰੱਬ ਵਰਗੇ ਲੋਕਾਂ ਦੇ ਖਿਲਾਫ ਲਏ ਗਏ ਫੈਸਲਿਆਂ ਨੇ ਹੀ ਇਹਨਾਂ ਨੂੰ ਖੂੰਜੇ ਲਾ ਕੇ ਰੱਖ ਦਿੱਤਾ ਹੈ।
ਪਿੰਡਾਂ 'ਚ ਬਿਜਲੀ ਆਉਂਦੀ ਹੈ, ਖੇਤਾਂ 'ਚ ਬਿਜਲੀ ਆਉਂਦੀ ਹੈ, ਖੇਤਾਂ ਵਾਲੀ ਦਿਨੇ ਵੀ ਆਉਂਦੀ ਹੈ, ਰਾਤ ਨੂੰ ਅਸੀਂ ਬਿਜਲੀ ਵੇਚਦੇ ਹਾਂ ਮੁੰਬਈ ਨੂੰ, ਪੂਨੇ ਨੂੰ, ਬੰਗਲੌਰ ਨੂੰ, ਹੈਦਰਾਬਾਦ ਨੂੰ। ਵੀਰੋ, ਕੱਲ ਤੱਕ ਦੋ ਸੌ ਤਰਾਨਵੇਂ ਕਰੋੜ ਰੁਪਏ ਦੀ, ਦੋ ਸੌ ਤਰਵੰਜਾ ਦੋ ਸੌ ਤਰਵੰਜਾ ਕਰੋੜ ਰੁਪਏ ਦੀ ਬਿਜਲੀ ਵੇਚ ਚੁੱਕੇ ਹਾਂ ਇੱਕ ਮਾਰਚ ਤੋਂ ਲੈ ਕੇ, ਇੱਕ ਮਾਰਚ ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਨਹੀਂ ਘਾਟੇ 'ਚ ਹੈਗਾ, ਨਾਲੇ ਥਰਮਲ ਪਲਾਂਟ ਖਰੀਦੀ ਜਾਂਦੇ ਆ। ਥਰਮਲ ਪਲਾਂਟ ਆਪਣਾ ਹੋ ਗਿਆ, ਹੁਣ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ, ਕਿਉਂਕਿ ਥਰਮਲ ਪਲਾਂਟ ਹੀ ਆਪਣਾ ਹੋ ਗਿਆ। ਜਦੋਂ ਕੋਲੇ ਦੀ ਖਾਨ ਆਪਣੀ ਹੋ ਗਈ ਝਾਰਖੰਡ ਵਾਲੀ, ਇੰਡਸਟਰੀ ਦੀ ਬਿਜਲੀ ਕਰੂ ਕਰੂੰਗਾ, ਘਟਾਊਂਗਾ, ਤਾਂ ਦੇਖਿਓ ਤੁਸੀਂ ਇੰਡਸਟਰੀ ਇੱਥੇ ਆਉਂਦੀ। ਟਾਟਾ ਸਟੀਲ ਆ ਗਿਆ, ਗ੍ਰਾਸਿਮ ਪੇਂਟ ਆ ਗਿਆ। ਆਹ ਤੁਹਾਡੇ ਇਲਾਕੇ 'ਚ ਨਾ ਹਿੰਦੁਸਤਾਨ ਲੀਵਰ ਹੈ, ਕਿਸਾਨ ਕੈਚਅਪ ਬਣਦੀ ਹੈ, ਕਿਸਾਨ ਕੈਚਅਪ। ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ ਹਰ ਸਾਲ। ਹੁਣ ਕਿੰਨਾ ਲੈਂਦੇ ਪੰਜਾਬ ਚੋਂ? ਪੰਜ ਸੌ ਮੀਟ੍ਰਿਕ ਟਨ। ਸਾਢੇ ਨੌ ਹਜ਼ਾਰ ਮੀਟ੍ਰਿਕ ਟਨ ਨਾਸਿਕ ਤੋਂ ਲਿਆਉਂਦੇ ਨੇ। ਫੈਕਟਰੀ ਨਾਭੇ ਹੈ, ਟਮਾਟਰ ਨਾਸਿਕ ਤੋਂ ਆਉਂਦੇ ਨੇ। ਮੈਂ ਕਿਹਾ ਸਾਨੂੰ ਦੱਸੋ ਕਿੰਨਾ ਪੈਦਾ ਕਰਨਾ, ਸਾਡੇ ਨਾਲ ਗੱਲ ਕਰੋ। ਕਹਿੰਦੇ ਜੀ ਉਹ ਵੈਰਾਈਟੀ ਪੰਜਾਬ 'ਚ ਪੈਦਾ ਨਹੀਂ ਕਰਦੇ। ਮੈਂ ਕਿਹਾ ਤੁਸੀਂ, ਮੈਂ ਪੀ ਏ ਯੂ ਵਾਲੇ, ਖੇਤੀਬਾੜੀ ਯੂਨੀਵਰਸਿਟੀ ਵਾਲੇ ਬਿਠਾਏ ਸਾਇੰਟਿਸਟ, ਮੈਂ ਕਿਹਾ ਜਿਹੜਾ ਟਮਾਟਰ ਕਹਿੰਦੇ ਨੇ ਪੈਦਾ ਕਰ। ਉਹ ਗੱਲ ਹੋ ਗਈ। ਹੁਣ ਦਸ ਹਜ਼ਾਰ ਦਾ ਦਸ ਹਜ਼ਾਰ ਆ ਨਾਭਾ, ਆ ਅਮਲੋਹ, ਭਾਦਸੋਂ, ਤੁਹਾਡਾ ਚੰਨੋ, ਸਮਾਣਾ, ਤੁਹਾਡੇ ਵਾਲਾ ਏਰੀਆ, ਇੱਥੇ ਟਮਾਟਰ ਪੈਦਾ ਹੋਊਗਾ, ਨਾਲੇ ਝੋਨੇ ਤੋਂ ਖਹਿੜਾ ਛੁੱਟੂਗਾ, ਨਾਲੇ ਫਸਲ ਜਿਹੜੀ ਹੈ ਉਹ ਉਹ ਬੰਪਰ ਹੋਊਗੀ, ਪੈਸੇ ਮਿਲਣਗੇ ਪੱਕੇ, ਤੇ ਧਰਤੀ ਥੱਲੇ ਪਾਣੀ ਬਚੂਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਆਪਾਂ ਉਹ ਉਹ ਗੁਰੂ ਨਾਨਕ ਸਾਹਿਬ ਦਾ ਵੀ ਜਿਹੜਾ ਬਚਨ ਹੈ ਉਹ ਤੇ ਵੀ ਪੂਰੇ ਉਤਰਾਂਗੇ ਥੋੜੇ ਬਹੁਤ। ਸੋ ਨਾਲੇ ਪੁੰਨ ਨਾਲੇ ਫਲੀਆਂ। ਸੋ ਕੰਮ ਕਰਨਾ ਹੋਵੇ ਤਾਂ ਐਂ ਕਰਨਾ ਪਊਗਾ। ਸੁੱਖ ਵਿਲਾਸ ਨੂੰ ਪੰਦਰਾਂ ਸਾਲ ਵਾਸਤੇ ਬਿਜਲੀ ਫ੍ਰੀ ਹੈ। ਸੁੱਖ ਵਿਲਾਸ ਨੂੰ ਲਗਜ਼ਰੀ ਟੈਕਸ ਫ੍ਰੀ ਨੇ। ਸੁੱਖ ਵਿਲਾਸ ਨੂੰ ਜੀਐਸਟੀ ਤੇ ਸਟੇਟ ਦਾ ਜੀਐਸਟੀ, ਉਹਨੂੰ ਐਸਜੀਐਸਟੀ ਕਹਿੰਦੇ ਨੇ, ਸਟੇਟ ਦੀ ਜੀਐਸਟੀ, ਉਹ ਸਾਰੀ ਮੁਫਤ ਹੈ। ਸਾਰਾ ਕੁਝ ਹੀ ਮੁਫਤ ਹੈ ਸੁੱਖ ਵਿਲਾਸ ਨੂੰ। ਮੇਰੇ ਹੱਥ 'ਚ ਕਾਗਜ਼ ਆ ਗਏ, ਆਹੀ ਮੈਂ ਭਾਲਦਾ ਹੁੰਨਾ। ਹੋਰ ਕਹਿੰਦਾ ਅੰਨਾ ਕੀ ਭਾਲੇ ਦੋ ਅੱਖਾਂ। ਮੈਂ ਕਿਹਾ ਲਿਆਓ ਕਾਗਜ਼ ਕਰਾਂ। ਹੁਣ ਕੱਢ ਕੇ ਕਾਗਜ਼ ਪੂਰੇ ਹੋ ਰਹੇ ਨੇ। ਆਮ ਤੌਰ ਤੇ ਜਿਹੜੇ ਲੀਡਰ ਨੇ ਉਹ ਆਪਣੇ ਕਰ ਕਮਲਾਂ ਨਾਲ, ਕੈਂਚੀ ਨਾਲ ਰੀਬਨ ਕੱਟ ਕੇ ਉਦਘਾਟਨ ਕਰਦੇ ਨੇ ਕਿਸੇ ਚੀਜ਼ ਦਾ। ਮੈਂ ਸੁੱਖ ਵਿਲਾਸ ਨੂੰ ਢਾਉਣ ਦਾ, ਢਾਉਂਦੇ ਤਾਂ ਨਹੀਂ ਹੈਗੇ, ਸੜਕ ਜੀ ਢਾਉਣੀ ਹੈ, ਸੁੱਖ ਵਿਲਾਸ ਵਾਲੀ ਸੜਕ ਤੋੜਨ ਦਾ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ ਪੈਰ ਨਾਲ। ਔਰ ਸਕੂਲ ਉਹ ਢਾਉਂਦੇ ਨਹੀਂ ਹੈਗੇ ਆਪਾਂ, ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਕੇ ਉਹਦੇ ਸਕੂਲ ਖੋਲ ਦਾਂਗੇ। ਪਹਾੜਾਂ 'ਚ ਸਕੂਲ ਹੈ, ਸਰਕਾਰੀ ਸਕੂਲ ਹੋਊਗਾ, ਪਹਿਲੇ ਪਹਿਲਾ ਸਕੂਲ ਹੋਊਗਾ। ਤੇ ਨਾਲੇ ਇਹਦਾ ਨਾਰਾ ਵੀ ਬਹੁਤ ਵਧੀਆ ਬਣਾ ਲਿਆ ਮੈਂ, ਉਹ ਵੀ ਲਿਖਿਆ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਫਿਰ ਆਪਾਂ ਕਰ ਦਾਂਗੇ ਉੱਥੇ ਉਹਨੂੰ। ਸਹੀ ਹੈ ਨਾ? ਤਾੜੀਆਂ ਮਾਰ ਕੇ ਦੱਸ ਦਿਓ, ਸਹੀ ਹੈ ਨਾ ਗੱਲ? ਢਾਈਏ ਕਿਉਂ ਆਪਾਂ? ਆਪਾਂ ਕਿਉਂ ਢਾਈਏ? ਆਪਾਂ ਆਪਦੇ ਵਾਸਤੇ ਵਰਤਾਂਗੇ ਇਹਨੂੰ। ਜਿੰਨੀਆਂ ਇਹਨਾਂ ਨੇ ਬਣਾਈਆਂ ਤੁਹਾਡਾ ਪੈਸਾ ਲੁੱਟ-ਲੁੱਟ ਕੇ, ਸਾਰੀਆਂ ਜਾਇਦਾਦਾਂ ਇਹਨਾਂ ਤੋਂ ਖੋਊਂਗਾ। ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਯਾਰ ਬੜਾ ਕੰਮ ਖਰਾਬ ਹੋ ਗਿਆ, ਇਹਦਾ ਕਰੀਏ ਕੀ ਹੁਣ, ਨਾ ਮੰਨੇ ਕਿਸੇ ਦੀ। ਪੰਜਾਬ ਦੇ ਵਪਾਰੀਆਂ ਨੂੰ ਬਹੁਤ ਈਜ਼ੀ ਕਰਤੀ ਇੰਡਸਟਰੀਅਲ ਪਾਲਿਸੀ, ਮੌਕੇ ਮਿਲਣਗੇ, ਆਪਣਾ ਯੂਨਿਟ ਵੱਡਾ ਕਰੋ, ਆਪਣੀ ਫੈਕਟਰੀ ਵੱਡੀ ਕਰੋ। ਮੈਨੂੰ ਫਾਇਦਾ ਇਹ ਹੈ, ਜਿੰਨੀ ਫੈਕਟਰੀ ਵੱਡੀ ਹੋਊ ਮੈਨੂੰ ਰੈਵਨਿਊ ਆਊਗਾ ਖਜ਼ਾਨੇ 'ਚ, ਲੋਕਾਂ ਨੂੰ ਵੱਧ ਲੋਕਾਂ ਨੂੰ ਕੰਮ ਮਿਲੂਗਾ। ਹੋਰ ਮੈਂ ਕੀ ਚਾਹੁੰਦਾ ਜੀ? ਮੇਰੇ ਧੀਆਂ ਪੁੱਤਾਂ ਨੂੰ, ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਇੱਥੇ ਹੀ ਮਿਲ ਜੇ। ਅਸੀਂ ਕੀ ਲੈਣਾ ਕੈਨੇਡੇ ਤੋਂ ਯਾਰ, ਕਿਉਂ ਜਾਈਏ ਅਸੀਂ ਕੈਨੇਡੇ ਅਮਰੀਕੇ? ਇੱਥੇ ਹੀ ਸਾਡਾ ਕੈਨੇਡਾ ਅਮਰੀਕਾ, ਸਾਡਾ ਗੁਰੂ ਨਾਨਕ ਦੇਵ ਜੀ ਦੀ ਧਰਤੀ, ਸ਼ਹੀਦਾਂ ਗੁਰੂ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ। ਅਸੀਂ ਕਿਉਂ ਛੱਡ ਕੇ ਜਾਈਏ ਇੱਥੋਂ? ਸੋ ਇਹ ਮੇਰਾ ਕੰਮ ਹੈ ਕਿ ਕਿ ਉਹਨਾਂ ਨੂੰ ਫੈਕਟਰੀਆਂ ਨੂੰ ਜ਼ਿਆਦਾ ਪਰਮਿਸ਼ਨਾਂ ਦੇਊਂਗਾ, ਬਿਜਲੀ ਸਸਤੀ ਹੋ ਜੂਗੀ, ਹੋਰ ਵੱਡੇ ਆਉਣਗੇ। ਆਹ ਰਾਜਪੁਰਾ ਤੱਕ ਤਾਂ ਸਾਰਾ ਦੇਖੋ ਤੁਸੀਂ ਭਰ ਜਾਣਾ ਹੁਣ। ਹੁਣ ਤੱਕ ਸੱਤਰ ਹਜ਼ਾਰ ਕਰੋੜ ਦਾ ਇਨਵੈਸਟਮੈਂਟ ਆ ਗਈ, ਦੋ ਲੱਖ ਅਠਾਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਮਿਲ ਗਿਆ। ਹੁਣ ਅੱਗੇ ਹੋਰ ਆਉਣਾ ਆ ਇਲੈਕਸ਼ਨਾਂ ਤੋਂ ਬਾਅਦ। ਆ ਤੇਰਾਂ ਜ਼ੀਰੋ ਕਰ ਦੋ, ਵਪਾਰੀ ਨੂੰ ਇਹ ਪਤਾ ਲੱਗ ਜਾਂਦਾ ਭਾਈ ਸਰਕਾਰ ਪੱਕੇ ਪੈਰੀਂ ਹੈ, ਜੇ ਖੜਨਗੇ ਤਾਂ ਖੜਨਗੇ, ਕਿਤੇ ਐ ਨਹੀਂ ਹੈਗਾ ਵੀ ਰਾਹ ਚੋਂ ਕੋਈ ਸਰਕਾਰ ਟੁੱਟ ਜੂ ਜਾਂ ਕੋਈ ਹੋਰ। ਤੇਰਾਂ ਜ਼ੀਰੋ ਕਰ ਦੋ। ਇਹਨਾਂ ਤੋਂ ਜਿਹੜਾ ਪੈਸਾ ਜਿਹੜਾ ਲੈ ਕੇ ਆਉਣਾ ਮੈਂ ਇੰਡਸਟਰੀ ਦਾ, ਐਨ ਐਚ ਐਮ ਦਾ, ਆਰ ਡੀ ਐਫ ਦਾ, ਮੈਂ ਸਾਰੇ ਪੈਸੇ ਲੈ ਕੇ ਆਉਂ। ਉਹ ਲੈ ਬੀਬਾ ਜੀ ਰੋਣ ਹੀ ਲੱਗ ਗਈ ਕੱਲ ਪਰਸੋਂ, ਦੇਖੀ ਸੀ ਹਰਸਿਮਰਤ ਕੌਰ? ਹਾਏ ਰੱਬਾ ਯਾਰ, ਕਿੱਡੇ ਕਿੱਡੇ ਖੇਖਣ ਨੇ ਇਹਨਾਂ ਦੇ, ਹੈਂ, ਰੋਣ ਲੱਗ ਗਈ। ਇਹ ਤਾਂ ਹਜੇ ਥੋੜਾ ਜਿਹਾ ਅੱਖਾਂ ਜੀਆਂ ਗਿੱਲੀਆਂ ਹੋਈਆਂ ਨੇ, ਪੰਜ ਸੱਤ ਦਿਨਾਂ ਨੂੰ ਦੇਖੋ ਦੂਜੇ ਲੋਟ ਜਵਾਕਾਂ ਵਾਂਗੂ ਰੋਇਆ ਕਰਨਗੇ। ਕਰਤੂਤਾਂ ਕਰਕੇ ਰੋਂਦੇ ਹੋ ਭਾਈ, ਕੋਈ ਛੱਡਿਆ ਪਰ ਕੋਈ ਲੁੱਟਣ ਕਨੀ ਪਹਿਲਾਂ। ਮੈਂ ਤਾਂ ਜਦੋਂ ਸੀਐਮ ਹਾਊਸ 'ਚ ਗਿਆ, ਇੱਕ ਘਰ 'ਚ ਅਰੂਸਾ ਰਹਿੰਦੀ ਸੀ, ਦੋ ਘਰ ਨੇ ਜੁੜੇ ਹੋਏ, ਇੱਕ 'ਚ ਮਹਾਰਾਣੀ ਪਨੀਤ ਕੌਰ ਤੇ ਉਹਨਾਂ ਦਾ ਬੇਟਾ ਰਹਿੰਦਾ ਸੀ, ਆਪ ਸਿਸਮਾ ਰਹਿੰਦਾ ਸੀ ਮਹਾਰਾਜਾ ਸਾਹਿਬ। ਜਦੋਂ ਮੈਂ ਘਰ 'ਚ ਗਿਆ, ਮੈਂ ਤਾਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਮੈਂ ਕਿਹਾ ਪਤਾ ਨਹੀਂ ਕੀ ਕੀ ਪਾਪ ਹੋਏ ਹੋਣੇ ਇੱਥੇ ਯਾਰ, ਸੋਫੇ ਬਦਲੇ ਮੈਂ ਮੈਂ ਇਹਨਾਂ ਸੋਫਿਆਂ ਤੇ ਬੈਠ ਕੇ ਪਤਾ ਨਹੀਂ ਕਿਹੜੇ ਕਿਹੜੇ ਫੈਸਲੇ ਲਏ ਹੋਣੇ ਇਹਨਾਂ ਨੇ। ਸੋ ਮੈਂ ਤਾਂ ਸਹੁੰ ਲੱਗੇ ਪਵਿੱਤਰ ਕਰਾ ਕੇ, ਹਵਨ ਕਰਾ ਕੇ, ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਫੇਰ ਅੰਦਰ ਵੜਿਆ ਜੀ ਮੈਂ, ਕਿਉਂਕਿ ਲੋਕਾਂ ਦੇ ਵਿਰੁੱਧ ਜਿਹੜੇ ਫੈਸਲੇ ਹੋਏ ਨੇ ਉਹ ਲੁਕਾਈ ਦੇ ਵਿਰੁੱਧ ਹੋ ਗਏ ਤੇ ਲੋਕਾਂ 'ਚ ਪ੍ਰਮਾਤਮਾ ਵੱਸਦਾ, ਇਹਦਾ ਮਤਲਬ ਰੱਬ ਦੇ ਵਿਰੁੱਧ ਫੈਸਲੇ ਹੋ ਗਏ। ਫਿਰ ਤਾਈਓ ਰੱਬ ਨੇ ਖਾਲੀ ਕਰਤੇ ਨਾ। ਅਸੀਂ ਉਸੇ ਘਰ 'ਚ ਰਹਿੰਦੇ ਹਾਂ, ਉਸੇ ਨੂੰ ਠੀਕ ਕਰਾ ਰਹੇ ਹਾਂ ਹੁਣ, ਕਿਉਂਕਿ ਇਹਨਾਂ ਦਾ ਪਹਿਲਾਂ ਸੀਰੀਅਸ ਹੀ ਲਿਆਓ ਘਰ। ਜੇ ਤੁਹਾਨੂੰ ਪ੍ਰਮਾਤਮਾ ਕੋਈ ਚੀਜ਼ ਦੇ ਦੇ, ਉਹਨੂੰ ਨਕਾਰੋ ਨਾ, ਸਵੀਕਾਰੋ। ਇਹ ਮੁੱਖ ਮੰਤਰੀ ਦੀ ਕੋਠੀ ਦੇਤੀ, ਰਿਹਾ ਹੀ ਨਹੀਂ ਉਹ 'ਚ ਕੈਪਟਨ, ਤੇ ਨਾ ਹੀ ਹੋ ਰਿਹਾ ਸੁਖਬੀਰ। ਕਹਿੰਦੇ ਨਾ ਅਸੀਂ ਤੇ ਤੋਂ ਵਧੀਆ ਬਣਾਵਾਂਗੇ। ਫਿਰ ਰੱਬ ਕਹਿੰਦਾ ਕੋਈ ਗੱਲ ਨਹੀਂ, ਫਿਰ ਆ ਕੇ ਦਿਖਾਈ ਇੱਥੇ ਦੁਬਾਰੇ ਹੁਣ ਕਦੇ। ਇਸੇ ਕਰਕੇ ਆਪਣਾਪਣ ਲੱਗਦਾ। ਪੌਣਾ ਪੰਜਾਬ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦਾ। ਨੌਜਵਾਨ ਮੁੰਡੇ, ਬਾਈ ਜੀ ਕਿਵੇਂ ਹੋ, ਠੀਕ ਹੋ, ਆ ਜਾਓ। ਫਿਰ ਬਾਈ ਜੀ ਕਿਵੇਂ, ਫਿਰ ਕਈ ਵਾਰੀ ਹੱਥ ਦੇ ਲੈਂਦੇ, ਗੱਡੀ ਰੋਕ ਲੈਂਦਾ ਮੈਂ। ਉਹ ਕਹਿੰਦੇ ਐ ਨਹੀਂ ਸੋਚਿਆ ਸੀ ਗੱਡੀ ਰੁਕ ਜਾ ਕਰੂ। ਉਹ ਮੈਂ ਕਿਹਾ ਇਹੀ ਤਾਂ ਇਹੀ ਤਾਂ ਦਿਖਾਉਣਾ ਹੈ ਕਿ ਮੁੱਖ ਮੰਤਰੀ ਜਿਹੜਾ ਹੁੰਦਾ ਲੋਕਾਂ ਦਾ ਹੁੰਦਾ ਹੈ, ਉਹਨੇ ਕੰਮ ਕਰਨਾ ਹੁੰਦਾ ਲੋਕਾਂ ਵਾਸਤੇ। ਸੋ ਕੋਈ ਕਿਸੇ ਕਿਸਮ ਦਾ ਮਸਲਾ ਹੋਵੇ, ਕੋਈ ਇੰਡਸਟਰੀ ਨਾਲ ਰਿਲੇਟਡ, ਕੋਈ ਦੁਕਾਨਦਾਰੀ ਨਾਲ ਰਿਲੇਟਡ, ਕੋਈ ਇਨਫਰਾਸਟ੍ਰਕਚਰ ਨਾਲ ਰਿਲੇਟਡ, ਜਦੋਂ ਮਰਜ਼ੀ ਆਓ, ਸਾਡੇ ਨੇਤਾ ਬੈਠੇ ਨੇ, ਇਹਨਾਂ ਕੋਲ ਗੱਲ ਪਹੁੰਚਾਓ, ਮੇਰੇ ਕੋਲੇ ਆਊਗੀ ਗੱਲ। ਜੇ ਤੁਹਾਨੂੰ ਲੱਗਦਾ ਕਿ ਹਾਂ ਯਾਰ ਭਗਵੰਤ ਮਾਨ ਸਾਡਾ ਹੀ ਹੈ, ਸਾਡੇ ਵਰਗਾ ਹੀ ਹੈ, ਉਹੀ ਗੱਲਾਂ ਕਰਦਾ ਜਿਹੜੀਆਂ ਸਾਡੇ ਦਿਲ 'ਚ ਨੇ, ਸਾਡੇ ਚੁੱਲ੍ਹਿਆਂ ਦੀ ਅੱਗ ਬਚਾਉਣ ਦੀ ਗੱਲ ਕਰਦਾ, ਸਾਡੇ ਧੀਆਂ ਪੁੱਤਾਂ ਨੂੰ ਰੋਜ਼ਗਾਰ ਤੇ ਲਾਉਣ ਦੀ ਗੱਲ ਕਰਦਾ, ਤਾਂ ਮੇਰਾ ਹੌਸਲਾ ਵਧਾ ਦਿਓ, ਦੋਨੇ ਹੱਥ ਉੱਪਰ ਚੱਕ ਕੇ ਦੋ ਤਾੜੀਆਂ ਮਾਰ ਦਿਓ, ਤਾਂ ਕਿ ਤਾਂ ਕਿ ਮੈਨੂੰ ਪਟਿਆਲੇ ਵਾਲੇ ਪਾਸਿਓਂ ਥੋੜਾ ਜਿਹਾ ਮੈਨੂੰ ਠੰਡੀ ਹਵਾ ਦਾ ਬੁੱਲਾ ਆਵੇ। ਮੈਂ ਵੀ ਪਟਿਆਲੇ ਰਹਿੰਦਾ ਰਿਹਾ, ਇੱਥੇ ਮਹਿੰਦਰਾ ਕੰਪਲੈਕਸ 'ਚ ਮੇਰੇ ਡੈਡੀ ਇੱਥੇ ਬਲੌਂਗੀ ਪੜਾਉਂਦੇ ਰਹੇ ਆ। ਵੀਰੋ, ਪਟਿਆਲੇ ਸੱਤ ਸਾਲ ਰਿਹਾ ਮੈਂ, ਉਹ ਖੇੜੀ ਗੁਜਰਾ ਰੋਡ ਤੇ ਜਿਹੜਾ ਸੂਲਰ ਵਾਲੇ ਸੂਲਰ ਵਾਲੀ ਸੜਕ ਹੈ ਨਾ ਜਿਹੜੀ, ਉੱਥੇ ਮਹਿੰਦਰਾ ਕੰਪਲੈਕਸ ਹੈ ਗੁਰੂ ਨਾਨਕ ਫਾਊਂਡੇਸ਼ਨ ਸਕੂਲ ਕੋਲੇ। ਸੋ ਮੈਂ ਇਕੱਲੇ ਇਕੱਲੇ ਨੂੰ ਜਾਣਦਾ, ਸਾਰਿਆਂ ਨੂੰ, ਇੱਥੇ ਹੀ ਰਹੇ ਆ। ਸੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇਥੋਂ ਮੈਂ ਇਹ ਜਾਵਾਂ ਲੈ ਕੇ ਕਿ ਪਟਿਆਲੇ ਵਾਲਿਆਂ ਨੇ ਤਾਂ ਕੰਮ ਕਰਤਾ, ਬਸ ਇੱਕ ਤਰੀਕ ਨੂੰ ਬਟਨ ਦੱਬਣਾ, ਚਾਰ ਤਰੀਕ ਨੂੰ ਰਿਜ਼ਲਟ ਦੇਖਣਾ, ਹੋਰ ਕੋਈ ਕੰਮ ਨਹੀਂ। ਬਸ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ। ਦੇਖੋ, ਇੱਥੇ ਇੱਕ ਦੋ ਬੀਜੇਪੀ ਵਾਲੇ ਵੀ ਆਏ ਹੋਣਗੇ, ਦੇਖੋ ਆਉਣਾ ਪੈਂਦਾ ਵਿਚਾਰਿਆਂ ਨੂੰ, ਭੇਜਦੇ ਹੋਣਗੇ ਉਹ ਵੀ। ਦੇਖਿਓ ਪਹਿਲਾਂ ਭਗਵੰਤ ਮਾਨ ਨੇ ਕੀ ਕਿਹਾ ਅੱਜ, ਉਹ ਦੱਸ ਦੇਣਗੇ। ਫਿਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਵੀ ਨਾਰੇ ਕਿੰਨੀ ਕੁ ਜ਼ੋਰ ਦੀ ਲੱਗਦੇ ਸੀ, ਉਦੋਂ ਘੱਟੋ ਘੱਟ ਉਹਨਾਂ ਨੂੰ ਇਹ ਕਹਿਣਾ ਪਵੇ ਕਿ ਮਹਾਰਾਜ ਸਾਹਿਬ, ਮਹਾਰਾਣੀ ਸਾਹਿਬਾ, ਨਾਰਿਆਂ ਬਾਰੇ ਕਿਉਂ ਪੁੱਛਦੇ, ਤੁਹਾਡੇ ਘਰੇ ਵੀ ਸੁਣੇ ਹੀ ਹੋਣੇ ਆ, ਇੱਥੇ ਤਾਂ ਮਹਿਲ ਹੈ ਇੱਧਰਲੇ ਪਾਸੇ। ਥੋੜਾ ਚੱਕ ਦਿਓ ਆਵਾਜ਼ ਹੋਰ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਬੋਲੇ।